ਇਹ ਦੇਖ ਲਓ ਜੀ, ਅੱਜ ਇਹ ਰੋਪੜ ਸ਼ਹਿਰ ਦੇ ਸਤਲੁਜ ਦਰਿਆ ਦਾ ਨਜ਼ਾਰਾ ਦੇਖੋ ਕਿੰਨਾ ਅੱਜ ਭਰਿਆ ਪਿਆ। ਸਾਰੇ ਹੀ ਦਰ ਖੋਲੇ ਹੋਏ ਆ। ਜਿਹੜੇ ਉਸ ਦਿਨ ਕਮੈਂਟ ਕਰ ਰਹੇ ਸੀ ਵੀਡੀਓ ਦੇਖ ਕੇ ਮੇਰੀ ਕਿ ਮੈਡਮ ਜੀ, ਇੰਨਾ ਕੁ ਪਾਣੀ ਤਾਂ ਹਰ ਵਾਰੀ ਆਉਂਦਾ ਜੀ, ਤੁਸੀਂ ਇਹੀ ਪਾਣੀ ਵਿਖਾਈ ਜਾ ਰਹੇ ਹੋ। ਤੇ ਦੇਖੋ ਅੱਜ ਕਿੰਨਾ ਤੇਜ਼ੀ ਦੇ ਨਾਲ ਪਾਣੀ ਚੱਲ ਰਿਹਾ, ਸਾਰੇ ਹੀ ਦਰ ਖੋਲੇ ਹੋਏ ਆ, ਸਾਰਾ ਐ ਪੂਰਾ ਤੇਜ਼ ਵਹਾਅ ਚੱਲਦਾ ਪਿਆ। ਦੇਖੋ ਇਹ ਕਿੱਥੇ ਪਹੁੰਚਣਾ ਪਾਣੀ ਤੇ ਕਿੰਨਾ ਨੁਕਸਾਨ ਕਰਨਾ। ਇਹ ਜਿਹੜੇ ਕਹਿੰਦੇ ਹਰ ਵਾਰੀ ਪਾਣੀ ਆਉਂਦਾ ਹੀ ਆਉਂਦਾ, ਘਰੇ ਬੈਠੇ ਆਪਾਂ ਕਮੈਂਟ ਕਰਦੇ ਆ ਨਾ, ਜਿਨ੍ਹਾਂ ਦਾ ਸਾਰਾ ਕੁਝ ਰੁੜ ਰਿਹਾ ਨਾ, ਉਹਨਾਂ ਤੋਂ ਪੁੱਛ ਕੇ ਦੇਖੋ ਵੀ ਇਹ ਕਿੰਨਾ ਜ਼ਿਆਦਾ ਪਾਣੀ ਨੁਕਸਾਨ ਕਰ ਰਿਹਾ। ਇਹ ਦਰਿਆ ਉਦੋਂ ਦੇਖੋ ਅੱਜ ਜਿਹੜੇ ਪੌੜ ਆ ਨਹੀਂ ਦਿਖਦੇ ਪਏ ਸੀ, ਅੱਜ ਦਰ ਸਾਰੇ ਖੋਲੇ ਹੋਏ ਆ, ਅੱਜ ਪਾਣੀ ਸਿੱਧਾ ਹੀ ਅੱਗੇ ਚੱਲਦਾ ਜਾ ਰਿਹਾ। ਤੇ ਜਿਹੜੀ ਰੋਪੜ ਵੱਲ ਦੀ ਨਹਿਰ ਆ, ਇਹਦਾ ਪਾਣੀ ਬੰਦ ਕੀਤਾ ਵਾ। ਮੈਨੂੰ ਲੱਗਦਾ ਅੱਗੇ ਕੋਈ ਟੁੱਟ ਗਈ ਹੋਵੇ, ਸ਼ਾਇਦ ਨੁਕਸਾਨ ਹੋਇਆ ਹੋਵੇ, ਤਾਂ ਇਹਦੇ ਦਰ ਜਿਹੜੇ ਸਾਰੇ ਬੰਦ ਕੀਤੇ ਪਏ ਸੀਗੇ। ਤੇ ਇੱਧਰ ਜਿਹੜੇ ਦਰਿਆ ਦੇ ਹੀ ਸਾਰੇ ਦਰ ਖੋਲੇ ਸੀਗੇ। ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਪੰਜਾਬ ਦਾ, ਬਹੁਤ ਹੀ ਜ਼ਿਆਦਾ ਘਾਣ ਹੋ ਰਿਹਾ ਪਾਣੀ ਦੇ ਨਾਲ। ਘਰਾਂ ਦੇ ਘਰ ਰੁੜ ਗਏ ਨੇ, ਲੋਕ ਇੰਨੇ ਜ਼ਿਆਦਾ ਰੋ ਰਹੇ ਨੇ। ਤੇ ਰੱਬ ਹੀ ਮਿਹਰ ਕਰੇ ਜੀ, ਸਾਰੇ ਜਣੇ ਦੁਆ ਕਰੋ ਕਿ ਰੱਬ ਪੰਜਾਬ ਤੇ।